ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਨੂੰ ਬੰਦੀ ਛੋੜ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਬੰਦੀ ਛੋੜ ਦਿਵਸ ਦੇ ਇਤਿਹਾਸ ਦੀ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ Guru Hargobind ਸਾਹਿਬ ਜੀ ਦੇ ਵੱਲੋਂ ਆਪਣੇ ਆਪ ਨਹੀਂ ਬਲਕਿ ਬਵੰਜਾ ਜਿਹੜੇ ਬੰਦੀ ਰਾਜੇ ਸੀ, ਉਹਨਾਂ ਦੀ ਰਿਹਾਈ ਕਰਾਉਣ ਤੋਂ ਬਾਅਦ ਇਹ ਤਿਉਹਾਰ ਖੁਸ਼ੀਆਂ ਨਾਲ ਮਨਾਇਆ ਜਾਂਦਾ ਹੈ। ਕਾਬਲੇ ਜ਼ਿਕਰ ਹੈ ਕਿ ਮੁਗਲ ਹਕੂਮਤ ਦੇ ਵੇਲੇ ਜਹਾਂਗੀਰ ਦੇ ਵੱਲੋਂ ਬਵੰਜਾ ਜਿਹੜੇ ਰਾਜੇ ਸੀ, ਉਹਨਾਂ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਕੀਤਾ ਗਿਆ ਸੀ। ਤਾਂ ਇਸੇ ਦੌਰਾਨ ਜਿਵੇਂ ਜਿਵੇਂ ਗੁਰੂ ਜੀ ਦੀ ਪ੍ਰਸਿੱਧੀ ਵਧਣ ਲੱਗੀ, ਹਰ ਕੋਈ ਗੁਰੂ ਜੀ ਦਾ ਮੁਰੀਦ ਹੋਣ ਲੱਗਾ, ਤਾਂ ਜਹਾਂਗੀਰ ਬਾਦਸ਼ਾਹ ਦੇ ਵੱਲੋਂ ਗੁਰੂ ਜੀ ਨੂੰ ਵੀ ਬੰਦੀ ਬਣਾ ਲਿਆ ਗਿਆ। ਤਾਂ ਸਿੱਖ ਸੰਗਤ ਦੇ ਵਿੱਚ ਬਹੁਤ ਵਿਰੋਧ ਹੋਇਆ। ਸਿੱਖ ਸੰਗਤ ਦੇ ਵਿਰੋਧ ਦੇ ਡਰ ਦੇ ਕਾਰਨ ਜਹਾਂਗੀਰ ਦੇ ਵੱਲੋਂ ਗੁਰੂ ਜੀ ਨੂੰ ਰਿਹਾ ਕਰਨ ਦਾ ਫੈਸਲਾ ਕੀਤਾ ਗਿਆ। ਪਰ ਗੁਰੂ ਜੀ ਨੇ ਸਿਰਫ ਆਪਣੀ ਰਿਹਾਈ ਨਹੀਂ ਬਲਕਿ ਇੱਕ ਕੂਟਨੀਤਿਕ ਚਾਲ ਚੱਲੀ। ਗੁਰੂ ਜੀ ਨੇ ਕਿਹਾ ਕਿ ਮੈਂ ਇਸ ਕਿਲ੍ਹੇ ਦੇ ਵਿੱਚੋਂ ਬਾਹਰ ਤਾਂ ਹੀ ਜਾਊਂਗਾ ਜੇਕਰ ਮੇਰੇ ਨਾਲ ਜਿੰਨੇ ਮੇਰੇ ਚੋਲੇ ਦੀਆਂ ਕਲੀਆਂ ਹੋਣਗੀਆਂ, ਓਨੇ ਰਾਜੇ ਛੱਡੇ ਜਾਣਗੇ। ਤਾਂ ਉਹਨਾਂ ਨੇ ਸਵੀਕਾਰ ਕਰ ਲਿਆ। ਤਾਂ ਗੁਰੂ ਜੀ ਨੇ ਆਪਣੇ ਚੋਲੇ ਤੇ ਬਵੰਜਾ ਕਲੀਆਂ ਲਵਾਈਆਂ। ਬਵੰਜਾ ਕਲੀਆਂ, ਇੱਕ ਇੱਕ ਕਲੀ ਨੂੰ ਇੱਕ ਇੱਕ ਰਾਜੇ ਨੇ ਫੜਿਆ, ਤਾਂ ਬਵੰਜਾ ਦੇ ਬਵੰਜੇ ਰਾਜੇ ਰਿਹਾ ਹੋ ਗਏ। ਸਾਰੇ ਆਪਣੇ ਘਰ ਖੁਸ਼ੀ-ਖੁਸ਼ੀ ਪਰਤੇ। ਤਾਂ ਇਸ ਦਿਨ ਤੋਂ ਬਾਅਦ ਸਿੱਖ ਇਤਿਹਾਸ ਦੇ ਵਿੱਚ ਇਸ ਤਿਉਹਾਰ ਨੂੰ ਬੰਦੀ ਛੋੜ ਦਿਹਾੜੇ ਦੇ ਵਜੋਂ ਮਨਾਇਆ ਜਾਂਦਾ ਹੈ। ਹਰ ਕੋਈ ਦੀਪਮਾਲਾ ਕਰਦਾ ਹੈ, ਹਰ ਕੋਈ ਖੁਸ਼ੀਆਂ ਵੰਡਦਾ ਹੈ ਅਤੇ ਹਰ ਕੋਈ ਹਰਗੋਬਿੰਦ ਸਾਹਿਬ ਜੀ ਤੋਂ ਆਪਣਾ ਆਸ਼ੀਰਵਾਦ ਲੈਂਦਾ ਹੈ।